ਤੇ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਤੇ ਗੁਰੂ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰ ਕੇ ਸ੍ਰੀ ਹਰਿ ਰਾਏ ਸੰਗ ਧਿਆਈਐ।
ਉਹ ਖਲੋ ਜਾਓ ਹੁਣ।
ਜਿਸ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਏ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ। ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਕਰਾਰ ਦਾ ਸਤਿਗੁਰੂ ਕਹਿਣਾ ਜੀ। ਪੰਜਾਂ ਪਿਆਰਿਆਂ ਜਿਨ੍ਹਾਂ ਆਪ ਜੀ ਦਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇ ਵਾਹਿਗੁਰੂ ਜੀ ਪਿਤਾ, ਇਹਨਾਂ ਸਚਿਆਰਿਆਂ ਪਿਆਰਿਆਂ ਨੂੰ ਪੰਥ ਦਾ ਧਿਆਨ ਕਰਕੇ ਬੋਲਣਾ ਜੀ। ਨਾ ਸੁਣਾ ਜੀ ਤੇ
ਪਾਣੀ।
ਪਾਣੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਿਧੀਆਂ ਸਿੱਧੀਆਂ ਕੇ ਮਾਲਕ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਤੋਂ ਹਾਜ਼ਰ ਨਾਜ਼ਰ ਜਾਣ ਕਰਕੇ ਅਰਦਾਸ ਕੀਤੀ ਹੈ। ਮਹਾਰਾਜ ਜੀ, ਆਪ ਜੀ ਦਾ ਪ੍ਰਵਾਨ ਕਰ ਦਿਓ ਜੀ। ਗਲਤੀਆਂ ਭੁੱਲਾਂ ਤਰੁੱਟੀਆਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕਰਕੇ ਮੁਆਫ ਕਰਨਾ, ਸਦੀਵ ਕਾਲ ਲਈ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ, ਕਿਸੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਉਦਮ ਬਖਸ਼ਣਾ। ਇਸ ਸਮੇਂ ਮਾਤਾ ਜੀ, ਮਾਤਾ ਜੀ ਦੇ ਨਿਮਿਤ ਅੰਗੀਠਾ ਸਾਹਿਬ ਤਿਆਰ, ਕਿਰਪਾ ਕਰਨੀ। ਜੈਕਾਰੇ ਕਾ ਨਾਮ ਚਿਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਠਾ ਉਠਾ ਕਰ। ਧਿਆਨ ਨਾਲ ਲੰਘੋ, ਲੰਘੋ ਅੱਗੇ ਆਉਣਾ ਆਪਣਾ ਛੋਟੀ ਗਾਂ ਕਿਤੇ ਚੱਲ ਪਈ ਆ। ਹੋਰ।